ਅੰਮ੍ਰਿਤਸਰ ਦੇ ਵਿੱਚ ਭੀਖ ਮੰਗਣ ਤੇ ਪਹਿਲੀ ਐਫਆਈਆਰ ਹੋਈ ਹੈ ਤੇ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਭੀਖ ਮੰਗਣ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਵੱਲੋਂ ਸਖਤੀ ਵਰਤੀ ਜਾ ਰਹੀ ਹੈ। ਤਾਂ ਸੜਕਾਂ ਤੇ ਚੌਰਾਹਿਆਂ ਤੇ ਭੀਖ ਮੰਗਣ ਦੀ ਪ੍ਰਥਾ ਖਿਲਾਫ ਸ਼ੁਰੂ ਕੀਤਾ ਗਿਆ ਅਭਿਆਨ ਜਿਸ ਤਹਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਕਾਰਵਾਈ ਹੋਈ ਹੈ। ਤਾਂ ਡੀਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਤੇ ਰਣਜੀਤ ਐਵੇਨਿਊ ਪੁਲਿਸ ਦੇ ਵੱਲੋਂ ਇੱਕ ਮਹਿਲਾ ਨਿਰਮਲਾ ਜਸਦੇ ਖਿਲਾਫ ਐਫਆਰ ਦਰਜ ਕੀਤੀ ਗਈ ਹੈ ਜੋ ਕਿ ਬੱਚਿਆਂ ਨੂੰ ਅਗਗੇ ਕਰਕੇ ਗੱਡੀਆਂ ਦੇ ਕੋਲੋਂ ਭੀਖ ਮੰਗ ਰਹੇ ਸੀ ਤੇ थाना ਮੁਖੀ ਰੋਬਿੰਡ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਕਾਰਵਾਈ ਡੀਸੀ ਦਫ਼ਤਰ ਦੀ ਸ਼ਿਕਾਇਤ ਤੇ ਹੋਈ ਹੈ ਤੇ ਸਰਕਾਰ ਹੋਣੇ ਕਾਰਵਾਈ ਯੋਗੇ ਵੀ ਜਾਰੀ ਰੱਖੇਗੀ ਤੇ ਲੋਕ ਕਿੱਥੋਂ ਆ ਰਹੇ ਨੇ ਇਸ ਦੀ ਵੀ ਜਾਂਚ ਹੋਵੇਗੀ ਕਿੱਥੇ ਦੇ ਰਹਿਣ ਵਾਲੇ ਨੇ ਬੱਚੇ ਕਿਨਾਂ ਦੇ ਨੇ ਇਸ ਸਭ ਦੀ ਜਾਂਚ ਪੜਤਾਲ ਕੀਤੀ ਜਾਣੀ ਹੈ ਤਾਂ ਜ਼ਿਕਰ ਹੋਇਆ ਕਿ ਅ므ਨਸਬ ਦੇ ਵਿੱਚ ਪਹਿਲੀ ਕਾਰਵਾਈ ਹੈ ਪਰ ਸੰਦੇਸ਼ ਉਸ ਸਾਫ ਹੈ ਕਿ ਭੀਖ ਮੰਗਣ ਦੀ ਵਿਵਸਥਾ ਪਿੱਛੇ ਲੁਕੇ ਮਾਫੀਆ ਤੇ ਨਕਲੀ ਟਾਂਚਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪੰਜਾਬ ਸਰਕਾਰ ਦਾ ਇੱਕ ਕਦਮ ਸਿਰਫ ਕਾਨੂੰਨੀ ਨਹੀਂ ਸਮਾਜ ਸੁਧਾਰ ਦੇ ਵਾਲ ਇੱਕ ਅਹਿਮ ਕਦਮ ਸਾਬਤ ਹੋ ਰਿਹਾ ਹੈ ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਏ ਬੀਸੀ ਆਫਿਸ ਵੱਲੋਂ ਕਿ ਕੁਝ ਜੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋਸ ਕੰਪਲੇਨ ਜਿਹੜਾ ਆਪਾਂ ਇੱਕ ਐਫਆਈਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਜ਼ ਉਹਦੇ ਖਿਲਾਫ ਜੋ ਕਿ ਇੱਥੇ ਆ ਜੇ ਜੀ ਆਂ ਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੇ ਨਾਲ ਬੱਚਿਆਂ ਹੋ ਕੇ ਕਰਕੇ ਉਹ ਬੰਦਾ ਭੀਖਾਂ ਦਿੰਦੇ ਤੇ ਸਰ ਅਕਸਰੀ ਦੇਖਿਆ ਜਾਂਦਾ ਰੋੜਾਂ ਦੇ ਬੱਚਿਆਂ ਨੂੰ ਦਿਉਦਾ ਉਹਨਾਂ ਖਾਦੇ ਆ ਫਿਰ ਪੁਲਿਸ ਸਾਹਿਬੀ ਕੋਲ ਮੋਰ ਸਟਿਕਰ ਦਾ ਮਾਮਲਾ ਲਿਆਇਆ ਜਾਂਦਾ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਕੋਲੋਂ ਇਹਨਾਂ ਖਿਲਾਫ ਹਮ ਕੰਪਲੇਨਜ਼ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ ਉਹ ਆਡੇ ਦਿਆਂ ਜੀ ਆ ਫਿਰ ਜੋ ਵੀ ਆਊਗਾ ਅਬ ਉਹ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਐ ਕਿ ਉਹਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਬੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੀਗ ਸਰ ਕਿਹੜੀ ਲੇਡੀ ਲਈ ਉਹ ਤੇ ਕੀ ਕਾਰਵਾਈ ਹੋਈ ਹੈ ਜੀ ਨਾਲ ਪਰ ਤੇ ਪਰਸ਼ਾਦੇ ਤੱਕ ਜੀ ਆਪਾਂ ਜਿਹੜੀ ਹੈਗੀ ਲੈਸਟ ਬਿਲਕੁਲ ਸਰੇ ਪਹਿਲਾ ਮੈਂ ਇੱਕ ਫਰਚਾ ਹੈ ਜੀ ਹੁਣ ਅਗੋ ਵੀ ਇਸ ਤਰ੍ਹਾਂ ਜਾਰੀ ਜਾਂਦੀ ਹੈ ਬਿਲਕੁਲ ਜੀ ਅੰਮ੍ਰਿਤਸਰ ਦੇ ਵਿੱਚ ਭੀਖ ਮੰਗਣ ਤੇ ਪਹਿਲੀ ਐਫਆਈਆਰ ਹੋਈ ਹੈ ਤੇ ਮਹਿਲਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤਾਂ ਦੱਸ ਦਈਏ ਕਿ ਭੀਖ ਮੰਗਣ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਵੱਲੋਂ ਸਖਤੀ ਵਰਤੀ ਜਾ ਰਹੀ ਹੈ ਤਾਂ ਸੜਕਾਂ ਤੇ ਚੌਰਾਹਿਆਂ ਤੇ ਭੀਖ ਮੰਗਣ ਦੀ ਪ੍ਰਥਾ ਖਿਲਾਫ ਸ਼ੁਰੂ ਕੀਤਾ ਗਿਆ ਅਭਿਆਨ ਜਿਸ ਤਹਾਹਤ ਅੰਮ੍ਰਿਤਸਰ ਦੇ ਵਿੱਚ ਪਹਿਲੀ ਕਾਰਵਾਈ ਹੋਈ ਹੈ ਤਾਂ ਡੀਸੀ ਦਫ਼ਤਰ ਤੋਂ ਮਿਲੇ ਹੁਕਮਾਂ ਦੇ ਆਧਾਰ ਤੇ ਰਣਜੀਤ ਐਵਨਿਊ ਪੁਲਿਸ ਦੇ ਵੱਲੋਂ ਇੱਕ ਮਹਿਲਾ ਨਿਰਮਲਾ ਜਸਦੇ ਖਿਲਾਫ ਐਫਆਰ ਦਰਜ ਕੀਤੀ ਗਈ ਹੈ ਜੋ ਕਿ ਬੱਚਿਆਂ ਨੂੰ ਅੱਗੇ ਕਰਕੇ ਗੱਡੀਆਂ ਦੇ ਕੋਲੋਂ ਭੀਖ ਮੰਗ ਰਹੇ ਸੀ ਤੇ थाना ਮੁਖੀ ਰੋਬਿਨ ਹੰਸ ਨੇ ਪੁਸ਼ਟੀ ਕੀਤੀ ਹੈ ਕਿ ਕਾਰਵਾਈ ਡੀਸੀ ਦਫ਼ਤਰ ਦੀ ਸ਼ਿਕਾਇਤ ਤੇ ਹੋਈ ਹੈ ਤੇ ਸਰਕਾਰ ਹੁਣੇ ਕਾਰਵਾਈ ਅੱਗੇ ਵੀ ਜਾਰੀ ਰੱਖੇਗੀ ਤੇ ਲੋਕ ਕਿੱਥੋਂ ਆ ਰਹੇ ਨੇ ਇਸ ਦੀ ਵੀ ਜਾਂਚ ਹੋਵੇਗੀ ਕਿੱਥੇ ਦੇ ਰਹਿਣ ਵਾਲੇ ਨੇ ਬੱਚੇ ਕਿਨਾਂ ਦੇ ਨੇ ਇਸ ਸਭ ਦੀ ਜਾਂਚ ਪੜਤਾਲ ਕੀਤੀ ਜਾਣੀ ਹੈ ਤਾਂ ਜ਼ਿਕਰ ਹੋ ਗਿਆ ਕਿ ਅਮਨ ਉਸ ਦੇ ਵਿੱਚ ਪਹਿਲੀ ਕਾਰਵਾਈ ਹੈ ਪਰ ਸੰਦੇਸ਼ ਉਸ ਸਾਫ ਹੈ ਕਿ ਭੀਖ ਮੰਗਣ ਦੀ ਵਿਵਸਥਾ ਪਿੱਛੇ ਲੁਕੇ ਮਾਫੀਆ ਤੇ ਨਕਲੀ ਢਾਂਚੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪੰਜਾਬ ਸਰਕਾਰ ਦਾ ਇੱਕ ਕਦਮ ਸਿਰਫ ਕਾਨੂੰਨੀ ਨਹੀਂ ਸਮਾਜ ਸੁਧਾਰ ਦੇ ਵੱਲ ਇੱਕ ਅਹਿਮ ਕਦਮ ਸਾਬਤ ਹੋ ਰਿਹਾ ਹੈ ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀ ਐ ਡੀ ਸੀ ਆਫਿਸ ਵੱਲੋਂ ਕਿ ਕੁਝ ਜੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ ਜੋ ਉਸ ਕੰਪਲੇਨ ਦੇ ਹੱਥ ਤੇ ਆਪਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਨਿਰਮਲਾ ਨਾਮ ਦੀ ਲੇਡੀਆਂ ਉਹਦੇ ਖਿਲਾਫ ਜੋ ਕਿ ਇੱਥੇ ਆ ਜਿਤੇ ਅਣਜਾਣ ਵਾਲੀਆਂ ਗੱਡੀਆਂ ਵਾਂ ਉਹਨਾਂ ਕੋ ਭੀਖ ਮੰਗਦੀਆਂ ਨਾਲ ਬੱਚਿਆਂ ਹੋ ਕੇ ਕਰਕੇ ਉਹ ਬੰਦਾ ਭੀਖਾਂ ਦਿੰਦੇ ਤੇ ਸਰ ਅਕਸਰੀ ਦੇਖਿਆ ਜਾਂ ਰੋੜਾਂ ਦੇ ਬੱਚਿਆਂ ਨੂੰ ਦਿਉਂਦਾ ਉਹਨੂੰ ਖਾਦੇ ਆ ਤੋ ਉਸ ਸਾਡੀ ਤੋਂ ਮੋਰਸਟਿਕ ਦਾ ਮਾਮਲਾ ਲਿਆਇਆ ਹੈ ਇਹ ਬਿਲਕੁਲ ਜੀ ਹੋਣਾ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ ਡੀਸੀ ਆਫਿਸ ਤੋਂ ਇਹਨਾਂ ਦੇ ਖਿਲਾਫ ਹਮ ਕੰਪਲੇਨਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਆ ਉਹ ਸਾਡੇ ਦਿਆਂ ਦੀਆਂ ਫਿਰ ਜੋ ਵੀ ਆਊਗਾ ਆਪਾਂ ਦੇਖ ਦੇਖਾਂਗੇ ਵੈਰੀਫਾਈ ਕਰਾਂਗੇ ਕਿ ਐ ਕਿੱਥੋਂ ਦੇ ਰਹਿਣ ਵਾਲੇ ਨੇ ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ ਉਸ ਰਿਗਾਰਡਿੰਗ ਆਪਾਂ ਜੋ ਵੀ ਮੰਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ ਚਾਈਲਡ ਲੇਵਲ ਸਰ ਕਿਹੜੀ ਲੇਡੀ ਲਈ ਉਹ ਤੇ ਕੀ ਕਾਰਵਾਈ ਹੋਈ ਹੈ ਨਾ ਪਰ ਤੇ ਪਰਸ਼ਾਦੇ ਤੱਕ ਜੀ ਆਪਾਂ ਜਿਹੜੀ ਹੈ ਬਿਲਕੁਲ ਸਰੇ ਪਹਿਲਾ ਮੈਂ ਇੱਕ ਫਰਚਾ ਹੈ ਜੀ ਹੁਣ ਅਗੋ ਵੀ ਇਸ ਤਰ੍ਹਾਂ ਚੱਲੀ ਜਾਂਦੀ ਹੈ ਬਿਲਕੁਲ